ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਸਾਹਿਬ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਘਰੋਂ ਗਿਆਂ ਨੂੰ ਕਈ ਸਾਲ ਹੋ ਗਏ ਸਨ। ਇਸ ਲਈ ਉਹਨਾਂ ਨੇ ਵਾਪਸ ਘਰ ਜਾਣ ਦਾ ਫੈਸਲਾ ਕੀਤਾ। ਪਰ ਘਰ ਵੱਲ ਜਾਂਦੇ ਹੋਏ ਗੁਰੂ ਜੀ ਇੱਕ ਉਜਾੜ ਥਾਂ ਤੋਂ ਨਿਕਲੇ। ਦਸ ਦਿਨ ਤੱਕ ਉਹ ਉਜਾੜ ਵਿੱਚ ਹੀ ਤੁਰਦੇ ਰਹੇ। ਭਾਈ ਮਰਦਾਨਾ ਜੀ ਦਾ ਭੁੱਖ ਨਾਲ ਬੁਰਾ ਹਾਲ ਹੋ ਗਿਆ। ਭੁੱਖ ਨਾਲ ਵਿਲਖਦੇ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਸਾਹਿਬ ਜੀ, ਚੰਗੀ ਆ ਤੇਰੀ ਭਗਤੀ। ਜਦੋਂ ਪਿੰਡ ਵਿੱਚ ਸੀ ਕਿਸੇ ਤੋਂ ਦੋ ਰੋਟੀਆਂ ਮੰਗ ਕੇ ਖਾ ਲਈਦੀਆਂ ਸੀ, ਹੁਣ ਤਾਂ ਉਸ ਤੋਂ ਵੀ ਗਏ। ਇਸ ਉਜਾੜ ਵਿੱਚ ਰੱਬ ਹੀ ਕੱਢੇਗਾ ਤਾਂ ਹੀ ਨਿਕਲਾਂਗੇ। ਹੁਣੇ ਜੇ ਕੋਈ ਸ਼ੇਰ ਬਘਿਆੜ ਆ ਗਿਆ ਤਾਂ ਸਾਨੂੰ ਖਾ ਜਾਵੇਗਾ, ਐਵੇਂ ਹੀ ਮਰ ਜਾਵਾਂਗੇ। ਗੁਰੂ ਸਾਹਿਬ ਜੀ ਨੇ ਦਿਲਾਸਾ ਦਿੱਤਾ ਤੇ ਕਿਹਾ, ਮਰਦਾਨਿਆ ਤੂੰ ਡਰ ਨਾ, ਤੇਰੇ ਕੋਲ ਕੁਝ ਵੀ ਨਹੀਂ ਆਵੇਗਾ, ਤੂੰ ਥੋੜਾ ਹੁਸ਼ਿਆਰ ਰਹਿ। ਭਾਈ ਮਰਦਾਨਾ ਜੀ ਬੋਲਿਆ, ਕਿਵੇਂ ਹੁਸ਼ਿਆਰ ਰਵਾਂ, ਐਸ ਉਜਾੜ ਵਿੱਚ ਤਾਂ ਆ ਕੇ ਬਹਿ ਗਏ ਆ। ਤਦ ਗੁਰੂ ਜੀ ਨੇ ਬਚਨ ਕੀਤਾ, ਭਾਈ ਅਸੀਂ ਉਜਾੜ ਵਿੱਚ ਨਹੀਂ ਆ, ਇਹ ਤਾਂ ਵਸਦੀ ਏ ਜਿੱਥੇ ਪਰਮਾਤਮਾ ਦੀ ਯਾਦ ਦਿਲ ਵਿੱਚ ਵਸਦੀ ਹੋਵੇ, ਉਹਨੂੰ ਵਸਦੀ ਜਾਣੋ। ਜਿੱਥੇ ਪਰਮਾਤਮਾ ਦਾ ਨਾਂ ਵਿਸਰ ਜਾਵੇ, ਭਾਵੇਂ ਉੱਥੇ ਵਸੋਂ ਵੀ ਕਿਉਂ ਨਾ ਹੋਵੇ, ਉਹ ਉਜਾੜ ਹੀ ਹੈ। ਤੇ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ, ਪਰ ਭਾਈ ਮਰਦਾਨਾ ਜੀ ਨੇ ਰਬਾਬ ਨਹੀਂ ਵਜਾਈ। ਗੁਰੂ ਜੀ ਬੋਲੇ, ਮਰਦਾਨਿਆ ਤੇਰੇ ਬਿਨਾਂ ਬਾਣੀ ਵਿੱਚੋਂ ਸੁਰ ਨਹੀਂ ਆਉਂਦਾ, ਤੂੰ ਰਬਾਬ ਵਜਾ। ਗੁਰੂ ਪਿਆਰਿਓ, ਭੁੱਖ ਨਾਲ ਭਾਈ ਮਰਦਾਨਾ ਜੀ ਖਿੱਝ ਕੇ ਬੋਲਿਆ, ਮੈਂ ਰਬਾਬ ਕਿਵੇਂ ਵਜਾਵਾਂ ਤੇ ਕਿਵੇਂ ਸੁਣਾਵਾਂ, ਮੇਰਾ ਤਾਂ ਗਲਾ ਹੀ ਮਿਲ ਗਿਆ ਵਾ, ਮੈਂ ਰਬਾਬ ਵਜਾ ਨਹੀਂ ਸਕਦਾ ਹੁਣ, ਮੈਂ ਤਾਂ ਭੁੱਖ ਨਾਲ ਮਰਦਾ ਪਿਆ ਵਾਂ। ਤਦ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਸੇ ਬਸਤੀ ਵਿੱਚ ਜਾ ਕੇ ਭੁੱਖ ਮਿਟਾਉਣ ਲਈ ਕਿਹਾ। ਜਵਾਬ ਵਿੱਚ ਭਾਈ ਮਰਦਾਨਾ ਜੀ ਨੇ ਕਿਹਾ, ਮੈਂ ਕਿਸੇ ਬਸਤੀ ਵਿੱਚ ਨਹੀਂ ਜਾ ਸਕਦਾ, ਭੁੱਖ ਨੇ ਮੈਨੂੰ ਬਹੁਤ ਹੀ ਤੰਗ ਕੀਤਾ, ਹੁਣ ਤਾਂ ਮੈਂ ਕੁਝ ਪਲਾਂ ਦਾ ਹੀ ਮਹਿਮਾਨ ਆ। ਤਾਂ ਗੁਰੂ ਜੀ ਨੇ ਧੀਰਜ ਦਿੱਤਾ, ਭਾਈ ਭਾਈ ਮਰਦਾਨਾ, ਸਮੇਂ ਤੋਂ ਪਹਿਲਾਂ ਅਸੀਂ ਤੈਨੂੰ ਮਰਨ ਨਹੀਂ ਦਿੰਦੇ। ਤੇ ਗੁਰੂ ਜੀ ਨੇ ਉੱਥੋਂ ਦੇ ਦਰਖਤਾਂ ਤੋਂ ਕੁਝ ਫਲ ਤੋੜ ਕੇ ਖਾਣ ਨੂੰ ਕਿਹਾ। ਨਾਲ ਹੀ ਉਹਨਾਂ ਚੇਤਾਵਨੀ ਵੀ ਦਿੱਤੀ ਕਿ ਰਸਤੇ ਵਾਸਤੇ ਫਲ ਤੋੜ ਕੇ ਨਾ ਰੱਖੀਂ। ਭਾਈ ਮਰਦਾਨਾ ਜੀ ਨੇ ਦਰਖਤ ਤੋਂ ਕਈ ਫਲ ਤੋੜੇ ਤੇ ਲੱਗੇ ਖਾਣ। ਭਾਈ ਮਰਦਾਨੇ ਜੀ ਨੂੰ ਫਲ ਬਹੁਤ ਹੀ ਸਵਾਦ ਲੱਗੇ ਤੇ ਉਹ ਮਨ ਵਿੱਚ ਸੋਚਣ ਲੱਗਾ ਵੀ ਪਤਾ ਨਹੀਂ ਇਹੋ ਜਿਹੇ ਫਲ ਦੁਬਾਰਾ ਫਿਰ ਮਿਲਣ ਕਿ ਨਾ ਮਿਲਣ। ਤਾਂ ਭਾਈ ਮਰਦਾਨਾ ਜੀ ਨੇ ਕੀ ਕੀਤਾ ਵੀ ਕੁਝ ਫਲ ਤੋੜ ਕੇ ਨਾਲ ਬੰਨ੍ਹ ਲਏ ਤੇ ਅੱਗੇ ਚੱਲ ਪਏ। ਅਗਲੀ ਸਵੇਰ ਭਾਈ ਮਰਦਾਨਾ ਜੀ ਨੇ ਫਲ ਕੱਢੇ ਤੇ ਖਾ ਲਏ।
ਫਲ ਖਾਂਦਿਆਂ ਹੀ ਭਾਈ ਮਰਦਾਨਾ ਜੀ ਜ਼ਮੀਨ ਤੇ ਡਿੱਗ ਪਿਆ। ਤਦ ਗੁਰੂ ਸਾਹਿਬ ਜੀ ਨੇ ਪੁੱਛਿਆ, ਮਰਦਾਨਿਆ ਕੀ ਹੋਇਆ? ਭਾਈ ਮਰਦਾਨਾ ਜੀ ਨੇ ਸੱਚੋ ਸੱਚ ਸਾਰਾ ਕੁਝ ਦੱਸ ਦਿੱਤਾ ਕਿ ਤੁਹਾਡੇ ਮਨਾ ਕਰਨ ਤੇ ਵੀ ਮੈਂ ਕੁਝ ਫਲ ਨਾਲ ਬੰਨ੍ਹ ਲਿਆਇਆ, ਹੁਣ ਭੁੱਖ ਲੱਗਣ ਤੇ ਮੈਂ ਕੱਢ ਕੇ ਖਾਧੇ ਤੇ ਮੇਰਾ ਇਹ ਹਾਲ ਹੋ ਗਿਆ। ਗੁਰੂ ਸਾਹਿਬ ਜੀ ਨੇ ਕਿਹਾ, ਮਰਦਾਨਿਆ ਇਹ ਤੂੰ ਚੰਗਾ ਨਹੀਂ ਕੀਤਾ, ਜੇ ਤੂੰ ਇਹ ਫਲ ਖਾਣੇ ਹੀ ਸੀ ਤਾਂ ਮੈਨੂੰ ਦੱਸ ਕੇ ਖਾਂਦਾ। ਮਰਦਾਨਿਆ ਇਹ ਤਾਂ ਜ਼ਹਿਰ ਸੀ, ਸਾਡੇ ਵੱਸ ਕਰਕੇ ਇਹ ਅੰਮ੍ਰਿਤ ਹੋ ਗਏ ਸਨ। ਫਿਰ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਦੇ ਮੱਥੇ ਤੇ ਹੱਥ ਲਾਇਆ ਤਾਂ ਭਾਈ ਮਰਦਾਨਾ ਜੀ ਠੀਕ ਹੋ ਕੇ ਉੱਠ ਕੇ ਬੈਠ ਗਏ ਤੇ ਕਹਿਣ ਲੱਗੇ, ਸੁਭਾਨ ਤੇਰੀ ਕੁਦਰਤ ਤੇ ਤੇਰੀ ਗਤੀ ਪਾਈ ਨਹੀਂ ਜਾ ਸਕਦੀ ਵਾਹਿਗੁਰੂ ਜੀ, ਤੂੰ ਤੂੰ ਤਾਂ ਪਵਨ ਆ ਰਹੀ ਏ, ਨਾ ਤੂੰ ਕੁਝ ਖਾਏ ਨਾ ਤੂੰ ਪੀਵੇਂ, ਬਸਤੀ ਵਿੱਚ ਤੂੰ ਕਦੀ ਜਾਂਦਾ ਨਹੀਂ, ਉਜਾੜ ਵਿੱਚ ਹੀ ਰਹਿੰਦਾ ਏ, ਤਾਂ ਮੈਂ ਤੇਰੇ ਨਾਲ ਕਿਉਂ ਰਵਾਂ, ਸਾਨੂੰ ਵਿਦਾ ਕਰੋ। ਗੁਰੂ ਜੀ ਹੱਸ ਕੇ ਪਿਆਰ ਨਾਲ ਬੋਲੇ, ਮਰਦਾਨਿਆ ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੂੰ ਕਿਸੇ ਵੀ ਤਰ੍ਹਾਂ ਸਾਡੇ ਨਾਲ ਹੀ ਰਹਿ। ਭਾਈ ਮਰਦਾਨਾ ਜੀ ਫਿਰ ਬੋਲੇ, ਮੈਂ ਤਦ ਹੀ ਨਾਲ ਰਵਾਂਗਾ ਜਦ ਮੇਰੀ ਭੁੱਖ ਗਵਾ ਦਿਓ, ਜਾਂ ਤੁਸੀਂ ਸਾਡੇ ਤਰ੍ਹਾਂ ਵਿਹਾਰ ਕਰੋ, ਨਹੀਂ ਤਾਂ ਸਾਨੂੰ ਵਿਦਾ ਕਰੋ। ਭਾਈ ਮਰਦਾਨਾ ਜੀ ਦੇ ਸਿੱਧੇਪਨ ਤੇ ਗੁਰੂ ਜੀ ਨੇ ਕਿਹਾ, ਮਰਦਾਨਾ ਹੁਣ ਤੂੰ ਦੀਨ ਦੁਨੀਆ ਤੋਂ ਮੁਕਤ ਹੋਇਆ। ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਪਾਈ ਤੇ ਇਹ ਦ੍ਰਿਸ਼ਟੀ ਪਾਉਂਦਿਆਂ ਭਾਈ ਮਰਦਾਨਾ ਜੀ ਦੀ ਸਮਾਧੀ ਲੱਗ ਗਈ ਤੇ ਲੋਕ ਪਰਲੋਕ ਦੀ ਸੋਝੀ ਪੈ ਗਈ। ਕਾਫੀ ਦੇਰ ਬਾਅਦ ਭਾਈ ਮਰਦਾਨਾ ਜੀ ਦੀ ਜਦੋਂ ਸਮਾਧੀ ਤੋਂ ਉੱਠੇ ਤਾਂ ਉਹਨਾਂ ਨੇ ਸ਼ਰਧਾ ਨਾਲ ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਪਿਆਰ ਨਾਲ ਫੜ ਕੇ ਉਠਾਇਆ ਤੇ ਪੁੱਛਿਆ, ਹੁਣ ਦੱਸ ਮਰਦਾਨਿਆ ਕਿਹੜੇ ਪਾਸੇ ਚੱਲੀਏ? ਤਾਂ ਭਾਈ ਮਰਦਾਨਾ ਜੀ ਬੋਲੇ, ਜੋ ਤੁਹਾਡੀ ਰਜ਼ਾ ਹੈ ਸੋ ਕਰੋ, ਪਰ ਹੁਣ ਘਰ ਜਾਣ ਨੂੰ ਚਿੱਤ ਕਰਦਾ ਏ, ਪਰ ਜੇ ਤੁਹਾਡੀ ਇੱਛਾ ਹੋਵੇ ਤਾਂ ਫਿਰ ਜਾਵਾਂਗੇ। ਗੁਰੂ ਸਾਹਿਬ ਜੀ ਨੇ ਭਾਈ ਬਾਲਾ ਜੀ ਤੋਂ ਵੀ ਪੁੱਛਿਆ ਤਾਂ ਭਾਈ ਬਾਲਾ ਜੀ ਬੋਲੇ, ਮਰਦਾਨਾ ਸੱਚ ਹੀ ਕਹਿੰਦਾ ਗੁਰੂ ਸਾਹਿਬ ਜੀ, ਉਹਦਾ ਹੁਣ ਬਾਲ ਬੱਚਿਆਂ ਨੂੰ ਮਿਲਣ ਦਾ ਜੀ ਕਰਦਾ ਏ, ਘਰ ਗਏ ਕਿੰਨਾ ਹੀ ਚਿਰ ਹੋ ਗਿਆ ਏ, ਤੁਹਾਡੇ ਮਾਤਾ ਜੀ ਤੁਹਾਨੂੰ ਯਾਦ ਕਰਦੇ ਹੋਣਗੇ ਤੇ ਪਿਤਾ ਜੀ ਬਿਰਧ ਹੋ ਗਏ ਹੋਣਗੇ, ਬਾਕੀ ਤੁਹਾਡੇ ਤੋਂ ਕੁਝ ਵੀ ਨਹੀਂ ਲੁਕਿਆ। ਗੁਰੂ ਸਾਹਿਬ ਜੀ ਨੇ ਕਿਹਾ, ਜਿਸ ਤਰ੍ਹਾਂ ਕਰਤਾਰ ਕਰਵਾਵੇ। ਗੁਰੂ ਪਿਆਰਿਓ, ਇਸ ਤਰ੍ਹਾਂ ਗੱਲਾਂ ਕਰਦੇ ਹੋਏ ਉਹ ਤਲਵੰਡੀ ਪਹੁੰਚ ਗਏ। ਗੁਰੂ ਜੀ ਪਿੰਡ ਤੋਂ ਬਾਹਰ ਹੀ ਦੋ ਕੋਹ ਦੀ ਦੂਰੀ ਤੇ ਬੈਠ ਗਏ। ਭਾਈ ਮਰਦਾਨਾ ਜੀ ਨੇ ਗੁਰੂ ਜੀ ਤੋਂ ਪਰਿਵਾਰ ਨੂੰ ਮਿਲਣ ਦੀ ਆਗਿਆ ਲਈ।
ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਤੇਰੇ ਚਿੱਤ ਵਿੱਚ ਆਉਂਦਾ ਤਾਂ ਮਿਲ ਆਓ, ਪਰ ਜੇ ਸਾਡੇ ਘਰ ਗਏ ਤਾਂ ਸਾਡਾ ਨਾਮ ਨਾ ਲਵੇਂ। ਭਾਈ ਮਰਦਾਨਾ ਜੀ ਆਪਣੇ ਪਰਿਵਾਰ ਨੂੰ ਮਿਲਣ ਲਈ ਆਪਣੇ ਘਰ ਚਲੇ ਗਏ। ਕੁਝ ਸਮਾਂ ਉੱਥੇ ਬਿਤਾ ਕੇ ਭਾਈ ਮਰਦਾਨਾ ਜੀ ਗੁਰੂ ਜੀ ਦੇ ਘਰ ਵੱਲ ਚੱਲ ਪਏ। ਉੱਥੇ ਮਾਤਾ ਤ੍ਰਿਪਤਾ ਜੀ ਭਾਈ ਮਰਦਾਨੇ ਜੀ ਨੂੰ ਵੇਖ ਕੇ ਰੋਣ ਲੱਗ ਪਈ ਤੇ ਗੁਰੂ ਸਾਹਿਬ ਜੀ ਦੇ ਬਾਰੇ ਉਹਨਾਂ ਨੇ ਪੁੱਛਿਆ। ਆਸੇ ਪਾਸਿਓਂ ਸਾਰੇ ਲੋਕ ਆ ਕੇ ਹਾਲ ਚਾਲ ਪੁੱਛਣ ਲੱਗੇ, ਪਰ ਭਾਈ ਮਰਦਾਨਾ ਜੀ ਉੱਥੇ ਥੋੜੀ ਹੀ ਦੇਰ ਬੈਠੇ ਤਾਂ ਉੱਠ ਕੇ ਵਾਪਸ ਜਾਣ ਲੱਗੇ। ਇਸ ਤੇ ਮਾਤਾ ਤ੍ਰਿਪਤਾ ਜੀ ਨੂੰ ਸ਼ੱਕ ਹੋਇਆ ਕਿ ਮਰਦਾਨਾ ਛੇਤੀ ਹੀ ਉੱਠ ਕੇ ਚੱਲ ਪਿਆ ਏ, ਜ਼ਰੂਰ ਇਹ ਨਾਨਕ ਦੇ ਨਾਲ ਏ। ਮਾਤਾ ਨੇ ਕੁਝ ਕੱਪੜੇ ਤੇ ਮਠਿਆਈ ਨਾਲ ਲਈ ਤੇ ਭਾਈ ਮਰਦਾਨਾ ਜੀ ਦੇ ਨਾਲ ਜਾ ਕੇ ਰਲ ਗਏ। ਦੋਨੋਂ ਚੁੱਪਚਾਪ ਤੁਰਦੇ ਗਏ ਤੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਗਏ। ਗੁਰੂ ਜੀ ਨੇ ਜਦੋਂ ਦੇਖਿਆ ਕਿ ਸਾਹਮਣੇ ਮਾਤਾ ਜੀ ਆ ਰਹੇ ਹਨ ਤਾਂ ਗੁਰੂ ਸਾਹਿਬ ਜੀ ਨੇ ਉੱਠ ਕੇ ਮਾਤਾ ਜੀ ਦੇ ਚਰਨ ਛੂਏ। ਮਾਤਾ ਤ੍ਰਿਪਤਾ ਜੀ ਗੁਰੂ ਸਾਹਿਬ ਜੀ ਨੂੰ ਗਲ ਨਾਲ ਲਾ ਕੇ ਰੋਣ ਲੱਗੇ। ਗੁਰੂ ਜੀ ਵੀ ਮਾਤਾ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਮਾਤਾ ਜੀ ਨੇ ਮਠਿਆਈ ਤੇ ਕੱਪੜੇ ਅੱਗੇ ਰੱਖੇ ਤੇ ਗੁਰੂ ਸਾਹਿਬ ਜੀ ਨੂੰ ਲੈਣ ਲਈ ਕਿਹਾ। ਉਸ ਸਮੇਂ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੋਲਾਂ 'ਚ ਦਰਜ ਹੈ। ਉਸ ਪਰਮਾਤਮਾ ਦਾ ਨਾਮ ਸੁਣਨ ਨਾਲ ਛੱਤੀ ਪ੍ਰਕਾਰ ਦੇ ਭੋਜਨ ਦਾ ਆਨੰਦ ਆ ਜਾਂਦਾ ਹੈ। ਉਸ ਪਰਮਾਤਮਾ ਨਾਲ ਪ੍ਰੇਮ ਤੇ ਨਾਮ ਨਾਲ ਕਾਲੇ ਪਾਪ ਹਟਾਉਣ ਲਈ ਨੀਲੇ ਵਸਤਰ ਪਹਿਨਣਾ ਹੈ। ਇਸ ਤੋਂ ਇਲਾਵਾ ਸਭ ਖਾਣਾ ਪਾਉਣਾ ਤਨ ਮਨ ਵਿੱਚ ਵਿਕਾਰ ਪੈਦਾ ਕਰਦਾ ਹੈ। ਉਧਰ ਗੁਰੂ ਸਾਹਿਬ ਜੀ ਦੇ ਪਿਤਾ ਨੂੰ ਜਦੋਂ ਪਤਾ ਲੱਗ ਗਿਆ ਕਿ ਉਹ ਗੁਰੂ ਜੀ ਲਈ ਇੱਕ ਘੋੜਾ ਲੈ ਕੇ ਆਏ, ਗੁਰੂ ਜੀ ਨੇ ਫਿਰ ਇੱਕ ਸ਼ਬਦ ਗਾ ਕੇ ਜਵਾਬ ਦਿੱਤਾ, ਉਸ ਪਰਮਾਤਮਾ ਨੂੰ ਮਿਲਣ ਦਾ ਰਸਤਾ ਸਮਝਣਾ ਹੀ ਮੇਰਾ ਘੋੜਸਵਾਰੀ ਕਰਨਾ ਏ। ਘੋੜਸਵਾਰੀ ਤਨ ਅਤੇ ਮਨ ਨੂੰ ਖਰਾਬ ਕਰਦੀ ਏ। ਤੇ ਗੁਰੂ ਸਾਹਿਬ ਦੇ ਪਿਤਾ ਨੇ ਕਿਹਾ, ਨਾਨਕ ਘਰ ਚੱਲੋ, ਮੈਂ ਨਵੇਂ ਘਰ ਬਣਵਾਏ ਹਨ, ਉੱਥੇ ਸਾਰਾ ਪਰਿਵਾਰ ਵੀ ਹੈ, ਫਿਰ ਜਦੋਂ ਮਨ ਕਰੇ ਚਲੇ ਜਾਣਾ। ਜਿਸ ਦਾ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ, ਉਹ ਪਰਮਾਤਮਾ ਦਾ ਨਾਂ ਹੀ ਮੇਰਾ ਘਰ ਹੈ ਤੇ ਉਸ ਦੀ ਕਿਰਪਾ ਮੇਰਾ ਪਰਿਵਾਰ, ਬਾਕੀ ਸਭ ਘਰ ਵਿੱਚ ਸੌਣਾ ਖਾਣਾ ਬੇਕਾਰ ਏ, ਜਿਸ ਨਾਲ ਤਨ ਅਤੇ ਮਨ ਦੋਨੋਂ ਖਰਾਬ ਹੁੰਦੇ ਹਨ। ਕਈ ਪ੍ਰਕਾਰ ਗੁਰੂ ਜੀ ਦੇ ਪਿਤਾ ਨੇ ਉਹਨਾਂ ਨੂੰ ਵਾਰ-ਵਾਰ ਸਮਝਾਉਣ ਦੀ, ਵਾਰ-ਵਾਰ ਘਰ ਚੱਲਣ ਨੂੰ ਕਿਹਾ। ਐਨੇ ਵਿੱਚ ਗੁਰੂ ਸਾਹਿਬ ਜੀ ਦੇ ਚਾਚਾ ਬਾਬਾ ਲਾਲੂ ਜੀ ਤੇ ਸਾਰਾ ਪਰਿਵਾਰ ਗੁਰੂ ਜੀ ਨੂੰ ਮਿਲਣ ਆ ਗਿਆ। ਗੁਰੂ ਸਾਹਿਬ ਜੀ ਨੇ ਆਪਣੇ ਚਾਚਾ ਜੀ ਦੇ ਚਰਨ ਛੂਏ। ਗੁਰੂ ਸਾਹਿਬ ਜੀ ਦੇ ਚਾਚਾ ਜੀ ਨੂੰ ਗੁਰੂ ਜੀ ਦੇ ਆਤਮਿਕ ਗਿਆਨ ਤੇ ਭਰੋਸਾ ਸੀ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਨਾਲ ਚੱਲਣ ਲਈ ਨਹੀਂ ਕਿਹਾ, ਬਲਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਪ੍ਰਗਟ ਕੀਤੀ। ਗੁਰੂ ਜੀ ਸਾਰੇ ਪਰਿਵਾਰ ਨੂੰ ਮਿਲੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਆਪਣੇ ਪਿਤਾ ਤੋਂ ਇਹ ਕਹਿੰਦਿਆਂ ਵਿਦਾ ਲਈ ਕਿ ਅਸੀਂ ਅਜੇ ਕੁਝ ਹੋਰ ਅੱਗੇ ਜਾਵਾਂਗੇ, ਥੋੜ੍ਹੇ ਹੀ ਦਿਨਾਂ ਬਾਅਦ ਫਿਰ ਵਾਪਸ ਆ ਕੇ ਕੁਝ ਦਿਨ ਤੁਹਾਡੇ ਕੋਲ ਰਵਾਂਗੇ, ਤੇ ਸਾਰਿਆਂ ਨੂੰ ਧੀਰਜ ਦੇ ਕੇ ਉਹਨਾਂ ਨੂੰ ਵਿਦਾ ਕੀਤਾ ਤੇ ਆਪ ਗੁਰੂ ਸਾਹਿਬ ਜੀ ਅੱਗੇ ਨੂੰ ਤੁਰ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।